ਦੇਖੋ, ਅੱਜ ਸਾਡਾ ਸਾਰਿਆਂ ਦਾ ਹੀ ਫਰਜ਼ ਬਣਦਾ, ਕਟਿੰਗ ਅਕ੍ਰੋਸ ਪਾਰਟੀ ਲਾਈਨਸ, ਕਿ ਇਹ ਜਿਹੜਾ ਮੁੱਦਾ ਇਹ ਇਕੱਲਾ ਸਟੂਡੈਂਟਸ ਦਾ ਨਹੀਂ ਜਾਂ ਪੰਜਾਬ ਯੂਨੀਵਰਸਿਟੀ ਦਾ ਨਹੀਂਗਾ, ਪਰ ਇਹ ਪੂਰੇ Punjab ਦਾ ਔਰ ਪੰਜਾਬੀਆਂ ਦਾ ਮੁੱਦਾ ਹੈ, ਕਿਉਂਕਿ ਇਹ ਸਾਡੀ ਪ੍ਰਾਪਰਟੀ ਹੈ, ਇਹ ਸਾਡਾ ਅਦਾਰਾ ਹੈਗਾ ਅ, ਔਰ ਇਹ ਕੋਈ ਅੱਜ ਦਾ ਨਹੀਂ, ਬਹੁਤ ਪੁਰਾਣਾ ਹੈ। ਤੋ ਇਹਦੇ ਤੇ ਅ, ਅਗਰ ਕੋਈ BJP ਉੱਥੇ ਕੌ- ਕੇਂਦਰ ਵਿੱਚ ਬੈਠੀ ਸਰਕਾਰ ਜਿਹੜੀ ਆ, ਉਹ ਇਹ ਸ਼ੜਯੰਤਰ ਰਚ ਰਹੀ ਹੈ ਕਿ ਟੇਢੇ ਢੰਗ ਨਾਲ ਜਾਂ ਅ, ਕਿਸੇ ਤਰੀਕੇ ਨਾਲ ਇਹਦੇ ਤੇ ਕਬਜ਼ਾ ਕੀਤਾ ਜਾਵੇ, ਇਹ ਬਹੁਤ ਹੀ ਨਿੰਦਣਯੋਗ ਹੈ। ਜਿਸ ਤਰੀਕੇ ਨਾਲ ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਇਆ ਕਿ ਜਿਹੜੀ ਸੈਨੇਟ ਆ ਅ, ਉਹ ਨੋਮੀਨੇਟਡ ਹੋਏਗੀ, ਔਰ ਫਿਰ ਜਦੋਂ ਸਾਰਿਆਂ ਨੇ ਇਹ ਇਸ ਦਾ ਰੋਸ ਜਤਾਇਆ ਔਰ ਧਰਨਾ ਲੱਗਿਆ ਔਰ ਫਿਰ ਵਾਪਸ ਵੀ ਲੈਣਾ ਪਿਆ, ਔਰ ਹਲੇ ਤੱਕ ਵੀ ਜਿਹੜੀ ਮੰਗ ਚਲੀ ਆ ਰਹੀ ਹੈ ਕਿ ਸੈਨੇਟ ਦੀ ਇਲੈਕਸ਼ਨ ਨੂੰ ਅ, ਨ- ਉਹਦਾ ਟਰਮ ਪੂਰੀ ਹੋਈ ਨੂੰ ਬਹੁਤ ਸਮਾਂ ਹੋ ਗਿਆ ਤੇ ਹਾਲੇ ਤੱਕ ਅਨਾਉਂਸਮੈਂਟ ਨਹੀਂ ਹੋ ਰਹੀ। ਸੋ ਜਿਹਦੇ ਲਈ ਸਟੂਡੈਂਟਸ ਜਿਹੜੇ ਨੇ, ਸਾਡੇ ਪੁਰਾਣੇ ਐਕਸ ਸਟੂਡੈਂਟਸ, ਉਹ ਇੱਥੇ ਬੈਠੇ ਹੋਏ ਨੇ। ਸੋ ਅੱਜ ਅਸੀਂ ਵੀ ਉਹਨਾਂ ਦੇ ਨਾਲ ਕਾਂਗਰਸ ਪਾਰਟੀ, ਕਿਉਂਕਿ ਕਾਂਗਰਸ ਪਾਰਟੀ ਹਮੇਸ਼ਾ ਅ, Punjab, ਪੰਜਾਬੀਅਤ ਨਾਲ, ਪੰਜਾਬੀਆਂ ਨਾਲ ਖੜਦੀ ਹੈ, ਤੋ ਅੱਜ ਅਸੀਂ ਸਾਰੇ ਇੱਥੇ ਅ, ਪਹੁੰਚੇ ਉਹਨਾਂ ਨੂੰ ਸਪੋਰਟ ਦੇਣ ਲਈ, ਔਰ ਜੋ ਵੀ ਉਹਨਾਂ ਦਾ ਅਗਲਾ ਪ੍ਰੋਗਰਾਮ ਹੋਏਗਾ ਉਹਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਵਾਂਗੇ।
ਕੇਂਦਰ ਰਾਜ ਮੰਤਰੀ ਬਿੱਟੂ ਜੀ ਦਾ ਬਿਆਨ ਆਇਆ ਕਿ ਅ, ਜਿਹੜੇ ਧਰਨੇ ਤੇ ਬੈਠੇ ਨੇ ਉਹਨਾਂ ਦਾ ਕੋਈ ਯੂਨੀਵਰਸਿਟੀ ਤੋਂ ਲੈਣਾ ਦੇਣਾ ਨਹੀਂ, ਅੱਗ ਲਾ ਰਹੇ ਨੇ।
ਦੇਖੋ, ਇਹ ਗਲਤ ਗੱਲ ਕਹਿਣੀ ਗਲਤ ਹੈ, ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਕੰਸਰਨ ਆ ਯੂਨੀਵਰਸਿਟੀ ਨਾਲ ਜੁੜਿਆ ਹੋਇਆ। ਉਹ ਸਟੂਡੈਂਟ ਵੀ ਰਹੇ ਨੇ ਇੱਥੇ, ਉਹਨਾਂ ਨੇ ਅ, ਬਹੁਤ ਸਮਾਂ ਗੁਜ਼ਾਰਿਆ। ਤੋ ਅਗਰ BJP ਵਾਲੇ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਤਾਂ ਇਹ ਬਹੁਤ ਨਿੰਦਣਯੋਗ ਹੈ।
ਠੀਕ ਕਿਹਾ ਜਾ ਰਿਹਾ ਕਿ ਯੂਨੀਵਰਸਿਟੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ।
ਬਿਲਕੁਲ, ਦੇਖੋ, ਅਸੀਂ ਕਾਂਗਰਸ ਪਾਰਟੀ ਜਿਹੜੀ ਆ ਪਿਛਲੇ ਗਿਆਰਾਂ ਸਾਲਾਂ ਤੋਂ ਇਸ ਗੱਲ ਦੀ ਲੜਾਈ ਲੜ ਰਹੀ ਹੈ ਕਿ ਜਿੰਨੇ ਵੀ ਵੱਡੇ ਅਦਾਰੇ ਨੇ ਉਹਨਾਂ ਤੇ ਸਿੱਧੇ ਅਸਿੱਧੇ ਢੰਗ ਦੇ ਨਾਲ BJP ਆਪਣਾ ਕਬਜ਼ਾ ਜਮਾਉਣਾ ਚਾਹੁੰਦੀ ਹੈ, ਔਰ ਜਿਸ ਤਰੀਕੇ ਨਾਲ BJP ਦੀ ਆਈਡੀਓਲੋਜੀ ਦੇ ਨਾਲ ਜਾਂ ਸੰਘ ਦੀ ਆਈਡੀਓਲੋਜੀ ਦੇ ਨਾਲ ਜੁੜੇ ਲੋਕ ਜਿਹੜੇ ਨੇ ਉਹਨਾਂ ਨੂੰ ਵਾਈਸ ਚਾਂਸਲਰ ਲਾਇਆ ਜਾ ਰਿਹਾ, ਉਹਨਾਂ ਨੂੰ ਉਹਨਾਂ ਤੇ ਅ, ਕੀ ਕਹਿੰਦੇ ਨੇ, ਬਿਠਾਇਆ ਜਾ ਰਿਹਾ। ਤੋ ਇਹ ਸਾਰੀਆਂ ਗੱਲਾਂ ਕਾਂਗਰਸ ਪਾਰਟੀ ਪਿਛਲੇ ਜਦੋਂ ਤੋਂ ਕੇਂਦਰ ਵਿੱਚ BJP ਦੀ ਸਰਕਾਰ ਹੈ, ਇਹ ਲੜਾਈ ਲੜ ਰਹੀ ਹੈ, ਔਰ ਇਹ ਗੱਲਾਂ ਸਾਬਤ ਹੋ ਰਹੀਆਂ ਨੇ। ਅੱਜ ਜੋ ਇੱਥੇ ਹੁਕਮ ਫਰਮਾਨ ਜਾਰੀ ਹੋਏ ਨੇ, ਤੋਂ ਇੱਥੋਂ ਤਾਂ ਇਹੀ ਪਤਾ ਲੱਗਦਾ, ਇਹੀ ਉੱਥੋਂ ਇੱਕ ਆਪਾਂ ਸਮੈਲ ਕਰ ਸਕਦੇ ਹਾਂ ਕਿ ਉਹਨਾਂ ਦੀ ਨੀਅਤ ਹੀ ਇਹ ਹੈ ਕਿ ਕਿਸੇ ਤਰੀਕੇ ਨਾਲ ਇਹੋ ਜਿਹੇ ਜਿਹੜੇ ਵੱਡੇ ਅਦਾਰੇ ਨੇ ਉਹਨਾਂ ਤੇ ਅ, ਉਹਨਾਂ ਦੀ ਜਿਹੜੀ ਸੋਚ ਆ ਜਾਂ ਉਹਨਾਂ ਦੀ ਆਈਡੀਓਲੋਜੀ ਆ, ਉਹਦਾ ਇੱਥੇ ਕਬਜ਼ਾ ਹੋਣਾ ਚਾਹੀਦਾ।